ਪਾਸੇ ਹੋ ਯਾਰ, ਪਾਸੇ ਹੋ ਯਾਰ।
ਇੱਥੇ ਅੱਡੇ ਤੇ ਕੀ ਕਾਰਨ ਬਣਿਆ ਲੜਾਈ ਦਾ?
ਦੋ ਬੰਦੇ ਇਧਰੋਂ ਆਪਦੇ ਆਪ ਨੂੰ ਬਚਾਉਂਦੇ ਹੋਏ ਭੱਜੇ ਆਉਂਦੇ ਸੀਗੇ।
ਹਾਂਜੀ।
ਜਦੋਂ ਹੋਰ ਬਾਕੀ ਦੁਕਾਨਾਂ ਬੰਦ ਹੋਣ ਕਰਕੇ ਉਹਨਾਂ ਨੂੰ ਕੋਈ ਬਾ- ਰੁਕਣ ਦੀ ਥਾਂ ਨਹੀਂ ਲੱਭੀ। ਉਹਨਾਂ ਨੇ ਵੇਖਿਆ ਦੁਕਾਨ ਖੁੱਲੀ, ਸ਼ਾਇਦ ਦੁਕਾਨ ਤੇ ਨਾ ਵੜਨਗੇ। ਉਹ ਬੰਦੇ ਅੰਦਰ ਵੜਿਆ, ਇੱਕ ਜਣਾ ਮੁੰਡਾ ਉੱਥੇ ਪਿੱਛੇ ਜਾ ਕੇ ਲੁੱਕ ਕੇ ਲੁੱਕ ਕੇ ਬਹਿ ਗਿਆ। ਉਵੇਂ ਪਿੱਛੇ ਉਹਨੇ ਦੋ ਕਿਰਪਾਨਾਂ ਵਾਲੇ ਬੰਦੇ ਆਏ, ਦੋ ਸੀ ਕਿ ਤਿੰਨ ਜਾਣੇ, ਮੈਨੂੰ ਨਹੀਂ ਪਤਾ। ਉਹ ਅੰਦਰ ਵੜੇ ਨੇ, ਉਹਨਾਂ ਨੂੰ ਉਹਨਾਂ ਮਤਲਬ ਆਦਾ ਜੋ ਉਹਨਾਂ ਨੇ ਸੱਟ ਮਾਰਨੀ ਮਾਰੀ। ਦੋ ਮੁੰਡੇ ਸੀ, ਇੱਕ ਇੱਧਰ ਕੁੱਟਿਆ, ਇੱਕ ਉੱਧਰ ਕੁੱਟਿਆ ਉਹਨਾਂ ਨੇ। ਉਸ ਤੋਂ ਬਾਅਦ ਕੁੱਟਦੇ ਕੁੱਟਦੇ ਉਹਨਾਂ ਨੂੰ ਬਾਹਰ ਘਸੀਟ ਕੇ ਲੈ ਗਏ, ਫਿਰ ਉੱਥੇ ਥੜੀ ਤੇ ਕੁੱਟਿਆ ਨੇ। ਬਾਕੀ ਤਾਂ ਆਪਾਂ ਨੂੰ ਗੱਲ ਨਹੀਂ ਪਤਾ ਵੀ ਕੀ ਗੱਲ ਹੋਈ। ਪਿੱਛੋਂ ਲੜਦੇ ਆਏ ਨੇ, ਬੱਸ ਸਟੈਂਡ ਤੋਂ ਕਹਿੰਦੇ ਲੜ ਕੇ ਆਏ ਨੇ ਬੰਦੇ।
ਉਹ ਕਾਰਨ ਲੜਾਈ ਦਾ ਨਹੀਂ ਪਤਾ ਲੱਗਿਆ ਜੀ?
ਆਪਾਂ ਨੂੰ ਉਹਦੇ ਬਾਰੇ ਪਤਾ
ਉਹ ਕੀ ਹੱਥ 'ਚ ਇਹਨਾਂ ਦੇ ਹੱਥ 'ਚ ਕੀ ਹੈਗਾ ਸੀ ਜਦੋਂ ਅੰਦਰ ਮਾਰੇ ਨੇ ਕੁਛ?
ਲਈ ਫਿਰਦੇ ਸੀ ਕਿਰਪਾਨਾਂ ਸ਼ਾਇਦ ਸੀ ਕਿ ਐਵੇਂ ਲੋਹੇ ਦੇ ਹਥਿਆਰ ਸੀ।
ਓਕੇ।
ਕੀ ਘਟਨਾ ਹੋਈ ਸਰ?
ਇਹ ਜੀ ਅਸੀਂ ਹੁਣੇ ਹਸਪੀਟਲ ਆਏ ਆ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਸ ਸਟੈਂਡ ਤੇ ਲੜਾਈ ਝਗੜਾ ਹੋਇਆ। ਉਹਦੇ ਸਬੰਧ ਵਿੱਚ ਉਹ ਮੁੰਡਾ ਸੀ ਰਾਜ ਕੁਮਾਰ, ਜਿਹੜਾ ਪਿੰਡ ਹੈ ਉਹਦਾ ਕੁੱਤਬਗੜ੍ਹ ਪਾਟਾ, ਉਹਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ ਤੇ ਉਹਦੀ ਸਟੇਟਮੈਂਟ ਜੋ ਵੀ ਬਿਆਨ ਦੇਗਾ, ਉਹਦੇ ਕਾਨੂੰਨ ਜੋ ਵੀ ਕਾਨੂੰਨ ਕਾਨੂੰਨਨ ਕਾਰਵਾਈ ਉਹ ਕੀਤੀ ਜਾਏਗੀ।
ਸਰ, ਕੋਈ ਲੜਾਈ ਕਾਰਨ ਪਤਾ ਲੱਗਿਆ ਕੀ ਹੋਇਆ?
ਉਹ ਤਾਂ ਜੀ ਇਹਨਾਂ ਤੋਂ ਥੋੜਾ ਠੀਕ ਹੋ ਜਾਏਗਾ, ਫਿਰ ਉਹਦੇ ਤੋਂ ਪਤਾ ਕਰਾਂਗੇ। ਜੋ ਵੀ ਐਮਐਲਆਰ ਅਜੇ ਨਹੀਂ ਕੱਟੀ ਗਈ, ਐਮਐਲਆਰ ਜਦੋਂ ਵੀ ਕੱਟੀ ਜਾਏਗੀ, ਉਸ ਮੁਤਾਬਕ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏਗੀ।
ਕਿਹੜੇ ਪਿੰਡ ਦਾ ਜੀ ਇਹ?
ਇਹ ਕੁੱਤਬਗੜ੍ਹ ਪਾਟਾ।
ਪਾਟੇ ਦਾ ਜੀ?
ਹਾਂਜੀ, ਗੁਰੂਵਾਰ ਸਾਹਿਬ ਥਾਣੇ।
ਗੁਰੂ ਸਾਹਿਬ ਦਾ ਜੀ, ਠੀਕ, ਓਕੇ।
ਧੰਨਵਾਦ।